ਹੋ ਗਿਆ।
ਓਕੇ। ਅੱਜ ਵੀ ਸੰਗ ਤੇ ਕੌਰੀ ਦਾ ਮਨ ਬਹੁਤ ਖੁਸ਼ ਆ ਹੈ। ਕੌਰੀ ਦੀਆਂ ਬਾਈ ਜਿਹੜੀਆਂ ਅਸੀਂ ਵੀਡੀਓ ਪਾਈਆਂ ਨਾ,
ਹਾਂਜੀ। ਹਾਂਜੀ।
ਉਹਦੀ ਬਾਈ ਕੌਰੀ ਨੂੰ ਆਪਾਂ ਮਿਹਨਤ ਦੇ ਦਿੱਤੀ ਆ।
ਹਾਂਜੀ।
ਕਿਉਂ ਬਾਈ ਕੌਰੀ ਦੇਤੀ ਹੈ?
ਹਾਂ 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 ਜੀ, ਮਿਲ ਗਈ।
ਅੱਜ ਬਾਈ ਕੌਰੀ ਦੁੱਗਣਾ ਹੋ ਕੇ ਗਾਊਗਾ, ਠੀਕ ਆ?
ਹਾਂਜੀ।
ਆ ਬਾਈ ਕੌਰੀ ਨੇ ਲਿਆ ਕੇ ਦਿੱਤੀਆਂ ਪਿੰਨੀਆਂ, ਇਹ ਕਹਿੰਦਾ ਬਾਈ ਮੂੰਹ ਮਿੱਠਾ ਕਰੋ।
ਹਾਂ।
ਤੇ ਬਾਈ ਰੂਹ ਤੇਰੀ ਕਿਵੇਂ ਦੱਸ?
ਹਾਂ ਜੀ, ਖੁਸ਼ ਆ, ਖੁਸ਼, ਬਾਗੋ ਬਾਗ ਆ।
ਖੁਸ਼ ਬਾਗੋ ਬਾਗ ਆ?
ਹਾਂ ਬਾਗੋ।
ਚੱਲ ਫਿਰ ਅੱਜ ਆਉਣ ਦੇ ਲੋਕ ਤਾਂ ਘੈਂਟ ਜਾ ਕੋਈ ਬਾਬਾ, ਠੀਕ ਆ?
ਹਾਂ।
ਠੀਕ ਆ ਜੀ।
ਮੈਂ ਖਾਨਾ ਪਿੰਨੀ ਤੇਰੀ ਲਿਆਂਦੀ ਵੀ, ਚੱਲ।
ਹੂੰ।
ਜੇ ਤੂੰ ਸੀ ਦਗਾ ਕਮਾਉਣਾ, ਤੇਰੇ ਨਾਲ ਪਿਆਰ ਮੈਂ ਪਾਉਂਦੀ ਨਾ। ਜੇ ਚੀਜ਼ ਛੱਡ ਕੇ ਜਾਣਾ, ਮੈਂ ਕਦੇ ਅੱਖ ਲਾਉਂਦੀ ਨਾ।
ਹਾਂ।
ਤੁਰ ਪਈ ਸੱਚੀ ਵਿੱਚ ਥਲਾਂ ਦੇ ਲੱਭਦੀ ਪੈੜਾਂ ਨੂੰ, ਤੁਰ ਪਈ ਸੱਚੀ ਵਿੱਚ ਥਲਾਂ ਦੇ ਲੱਭਦੀ ਪੈੜਾਂ ਨੂੰ। ਓਏ ਹੁਸਨ ਮੋਰ ਤੇ ਕਿੰਨਾ ਵੇਖ ਕੇ ਛੁਰਦਾ ਪੈਰਾਂ ਨੂੰ, ਹੁਸਨ ਮੋਰ ਤੇ ਕਿੰਨਾ ਵੇਖ ਕੇ ਛੁਰਦਾ ਪੈਰਾਂ ਨੂੰ।
ਆਏ ਹਾਏ, ਉਹ ਕੀ ਬਾਤ ਆ।
ਅੱਧੀ ਰਾਤੀ ਹੋਣੀ ਸੋਹਣੀ ਤਾਈਂ ਜਗਾਉਂਦੀ ਨਾ, ਅੱਧੀ ਰਾਤੀ ਹੋਣੀ ਸੋਹਣੀ ਤਾਈਂ ਜਗਾਉਂਦੀ ਨਾ।
ਹੂੰ।
ਪੱਕੇ ਦੀ ਤਾਂ ਕੱਚਾ ਰੱਖ ਨੰਦ ਕਰ ਕਮਾਉਂਦੀ ਨਾ, ਪੱਕੇ ਦੀ ਤਾਂ ਕੱਚਾ ਰੱਖ ਨੰਦ ਕਰ ਕਮਾਉਂਦੀ ਨਾ। ਦਾਗ ਇਸ਼ਕ ਨੂੰ ਲੱਗ ਜੂ ਜੋ ਮੁੜ ਪਈ ਡਰ ਕੇ ਲਹਿਰਾਂ ਨੂੰ, ਦਾਗ ਇਸ਼ਕ ਨੂੰ ਲੱਗ ਜੂ ਜੋ ਮੁੜ ਪਈ ਡਰ ਕੇ ਲਹਿਰਾਂ ਨੂੰ।
ਹਾਂ।
ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ, ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ।
ਤੁਰਦਾ ਪੈਰਾਂ ਨੂੰ, ਕੀ ਬਾਤ ਆ।
ਫੇਰ ਕਹਿਣਾ ਸੀ ਡਰ ਗਿਆ ਸੇਵਾ ਤਾਈਂ ਲਿਆਉਂਦਾ ਨਾ, ਫੇਰ ਕਹਿਣਾ ਸੀ ਡਰ ਗਿਆ ਸੇਵਾ ਤਾਈਂ ਲਿਆਉਂਦਾ ਨਾ। ਉਹ ਨਹੀਂ ਮਰਦਾ ਸੀ ਜੰਡ ਥੱਲੇ ਜੇ ਨੀਂਦਾਂ ਲਾਉਂਦਾ ਨਾ, ਨਹੀਂ ਮਰਦਾ ਸੀ ਜੰਡ ਥੱਲੇ ਜੇ ਨੀਂਦਾਂ ਲਾਉਂਦਾ ਨਾ।
ਹਾਂ।
ਜਦੋਂ ਆਪਣੇ ਵੈਰੀ ਬਣ ਗਏ ਰੋਚੇ ਕੀ ਹੋਏ ਗੈਰਾਂ ਨੂੰ, ਆਪਣੇ ਦੁਸ਼ਮਣ ਬਣ ਗਏ ਰੋਚੇ ਕੀ ਹੋਏ ਗੈਰਾਂ ਨੂੰ।
ਹਾਂ।
ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ, ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ, ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ। ਲੇਲਾ ਲੇਲਾ ਮਜਨੂੰ ਕਹਿੰਦੇ ਜੇਕਰ ਲਾਉਂਦਾ ਨਾ, ਲੇਲਾ ਲੇਲਾ ਮਜਨੂੰ ਕਹਿੰਦੇ ਜੇਕਰ ਲਾਉਂਦਾ ਨਾ। ਮੇਲ ਕਰਾਉਣ ਦੀ ਖਾਤਰ ਖੁਦ ਉਹ ਚੱਲ ਕੇ ਆਉਂਦਾ ਨਾ, ਮੇਲ ਕਰਾਉਣ ਦੀ ਖਾਤਰ ਉਹ ਖੁਦ ਚੱਲ ਕੇ ਆਉਂਦਾ ਨਾ।
ਹੂੰ।
ਰੱਬ ਦੀਆਂ ਨੇ ਰੱਖਾਂ ਕੋਰੇ ਗੇਕਾ ਸ਼ਹਿਰਾਂ ਨੂੰ, ਰੱਬ ਦੀਆਂ ਨੇ ਰੱਖਾਂ ਕੋਰੇ ਗੇਕਾ ਸ਼ਹਿਰਾਂ ਨੂੰ।
ਹਾਂ, ਕੀ ਬਾਤ ਆ।
ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ, ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ, ਹੁਸਨ ਮੋਰ ਤੇ ਕਿੰਨਾ ਵੇਖ ਕੇ ਤੁਰਦਾ ਪੈਰਾਂ ਨੂੰ।
ਲੈ ਬਾਈ, ਇੱਕ ਖੁਸ਼ੀ ਵਾਲੀ ਗੱਲ ਹੋਰ ਆ, ਆਪਣਾ ਕੌਰੀ ਬਾਈ ਦੀ ਆਈਡੀ ਬਣਾਤੀ ਕੌਰਾ Lopon, ਠੀਕ ਆ। ਇਹਦਾ ਨੰਬਰ ਬਾਈ ਆਪਾਂ ਮੋਬਾਈਲ ਦੇ ਉੱਪਰ ਦੇ ਦੇਣਾ ਬਾਈ, ਜਿਹਨੇ ਬੰਦੇ ਦੀ ਕਿਵੇਂ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਕਰਨੀ ਆ ਨਾ, ਉਵੇਂ ਕਰਿਓ ਤੇ ਬਾਈ ਬਣ ਕੇ ਫੋਨ ਲਾ ਕੇ ਨਾ ਇਹਨੂੰ ਹੌਸਲਾ ਜ਼ਰੂਰ ਦੇ ਦਿਓ, ਠੀਕ ਆ।
ਹਾਂਜੀ।
ਅੱਜ ਬਾਈ ਅਸੀਂ ਚਾਹ ਪੀਤੀ ਆ ਕੌਰੀ ਦੀ, ਰੂਹ ਖੁਸ਼ ਹੋ ਗਈ ਬਾਈ। ਅੱਜ ਬਾਈ ਅਸੀਂ ਸਾਡਾ ਮਨ ਬਹੁਤ ਕੌਰੀ ਖੁਸ਼ ਆ, ਤੇਰੀ ਮਿਹਨਤ ਕੀਤੀ ਤੈਨੂੰ ਮਿਲੀ ਕਿ ਨਹੀਂ?
ਹਾਂ ਜੀ, ਮਿਲ ਗਈ।
ਠੀਕ ਆ ਕਿ ਨਹੀਂ ਬਾਈ? ਇਹਦੀ ਬੰਦੇ ਦੀ ਮਿਹਨਤ ਆਪਾਂ ਦੇ ਦਿੱਤੀ ਆ। ਵੀਡੀਓ ਲਾਈਕ, ਕਮੈਂਟ, ਸ਼ੇਅਰ ਬਾਈ ਪਹਿਲਾਂ ਵਾਂਗੂ ਫੇਰ ਕਰਿਓ। ਅਗਲੀਆਂ ਜਿਹੜੀਆਂ ਵੀਡੀਓ ਪਾਊਗਾ ਨਾ ਕੌਰੀ, ਆਪਦੇ ਕੌਰਾ Lopon ਪੇਜ ਤੇ ਹੀ ਪਾਇਆ ਕਰੂ ਬਾਈ, ਠੀਕ ਆ। ਬਾਈ ਬਣ ਕੇ ਇਹਦੀ ਆਈਡੀ ਜ਼ਰੂਰ ਫੋਲੋ ਕਰ ਲਓ ਯਾਰ, ਇਹਦਾ ਵਿਚਾਰ ਦਾ ਕੰਮ ਆਪਾਂ ਚਲਾ ਕੇ ਦੇਣਾ। ਅੱਗੇ ਵੀ ਬਾਈ ਤੁਸੀਂ ਬਹੁਤ ਸਾਥ ਦਿੱਤਾ, ਠੀਕ ਆ?
ਧੰਨਵਾਦ ਤੁਹਾਡਾ।
ਧੰਨਵਾਦ ਬਾਈ। ਅੱਗੇ ਐਰਕੀ ਫੇਰ ਧੱਕਾ ਲਾ ਦਿਓ ਬਾਈ ਇਹ। ਚਲੋ ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ ਕਰੋ। ਹਾਂਜੀ।
ਬੰਦ ਰੋਕ ਦੇ ਬਿੰਦਰਾ।